ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਨਾਮ ਹਿਰਦੈ।
ਜਿਸ ਨਾਮ ਹਿਰਦੈ, ਜਿਸ ਨਾਮ ਇਕੱਠਾ ਨਹੀਂ ਕਹਿ ਦੇਣਾ। ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ।
ਜਿਸ ਨਾਮ ਹਿਰਦੈ ਤਿਸ ਨਿਹਚਲ ਆਸਣ। ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸਾਹ। ਨਾਮਹੀਨ ਨਾਹੀ ਪਤ ਵੇਸਾਹ। ਜਿਸ ਨਾਮ ਹਿਰਦੈ।
ਨਾਮਹੀਨ ਤੇ ਲਾ ਦੋ।
ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ। ਜਿਸ ਨਾਮ ਹਿਰਦੈ।
ਹਾਂ, ਹਿਰਦੈ ਦੱਦੇ ਨਾਲ ਬੋਲਣਾ, ਕਿਤੇ ਹਿਰਦੈ ਨਾ ਬੋਲਿਆ ਜਾਵੇ ਧੱਦੇ ਨਾਲ। ਜਿਸ ਨਾਮ ਹਿਰਦੈ।
ਸੋ ਪੁਰਖ ਵਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਉੱਚਾ। ਨਾਮ ਬਿਨਾ ਭ੍ਰਮ ਜੋਨੀ ਮੂਚਾ।
ਨਾਮ ਬਿਨਾ, ਨੰਨੇ ਨਾਲ, ਬਿਨਾ ਨਹੀਂ ਕਹਿਣਾ, ਨਾਣਾ ਲੱਗ ਜਾਂਦਾ। ਨਾਮ ਬਿਨਾ ਭ੍ਰਮ ਜੋਨੀ ਮੂਚਾ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ। ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਿਆਰਾ।
ਅੰਧਾਰਾ, ਇੱਥੇ ਅੰਧਿਆਰਾ ਨਹੀਂ, ਟਿੱਪੀ ਲੱਗੀ, ਅੰਧਾਰਾ।
ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਣ। ਨਾਮ ਬਿਨਾ ਫਿਰ ਆਵਣ ਜਾਣ।
ਇੱਥੇ ਵੀ ਬਿਨਾ ਬੋਲਿਆ ਗਿਆ, ਨਾਮ ਬਿਨਾ ਨੰਨੇ ਨਾਲ ਹੈ। ਫਿਰ ਆਵਣ ਜਾਣ।
ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ। ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ।
ਰਹੇ ਪਦ ਤੇ ਵਿਸਰਾਮ ਹੈ। ਆਵਣ ਜਾਣ ਰਹੇ ਸੁਖ ਪਾਇਆ।
ਕਹੋ ਨਾਨਕ ਤਤੈ ਤਤ ਮਿਲਾਇਆ।
ਭੈਰੋ ਮਹੱਲਾ ਪੰਜਵਾ। ਕੋਟ ਬਿਸਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਕੋਟ ਮਹੇਸ਼ ਉਪਾਇ ਸਮਾਏ, ਕੋਟ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਵਿੰਦ ਹਮਾਰਾ, ਵਰਨ ਨ ਸਾਕੋ ਗੁਣ ਵਿਸਥਾਰਾ। ਰਹਾਉ। ਕੋਟ ਮਾਇਆ ਜਾ ਕੈ ਸੇਵਕਾਏ। ਇਹ ਵਿਸਰਾਮ। ਕੋਟ ਮਾਇਆ ਜਾ ਕੈ ਸੇਵਕਾਏ। ਕੋਟ ਜੀਅ ਜਾ ਕੀ ਸਿਹ ਜਾਏ। ਕੋਟ ਉਪਾਰਜਨਾ ਤੇਰੇ ਅੰਗ, ਕੋਟ ਉਪਾਰਜਨਾ ਤੇਰੇ ਅੰਗ। ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ। ਕੋਟ ਇੰਦਰ ਠਾਡੇ ਹੈ ਦੁਆਰ।
ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੀ, ਕੋਟ ਨਾਮ ਜਾ ਕੀ ਕੀਮਤ ਨਾਹੀ। ਕੋਟ ਪੂਰੀਅਤ ਹੈ ਜਾ ਕੈ ਨਾਦ। ਇਹ ਕੋਟ ਪੂਰੀਅਤ ਹੈ, ਇੱਥੇ ਵਿਸਰਾਮ ਲਾਉਣਾ ਹੈ, ਜਾ ਕੈ ਨਾਦ। ਕੋਟ ਅਖਾਰੇ ਚਲਿਤ ਬਿਸਮਾਦ, ਕੋਟ ਸਕਤ ਸਿਵ ਆਗਿਆਕਾਰ। ਇਹ ਵੀ ਵਿਸਰਾਮ, ਕੋਟ ਸਕਤ ਸਿਵ ਆਗਿਆਕਾਰ। ਕੋਟ ਜੀ ਦੇਵੈ ਆਧਾਰ, ਕੋਟ ਤੀਰਥ ਜਾ ਕੇ ਚਰਨ ਮਝਾਰ। ਕੋਟ ਪਵਿੱਤਰ ਜਪਤ ਨਾਮ ਚਾਰ, ਕੋਟ ਪੂਜਾਰੀ ਕਰਤੇ ਪੂਜਾ। ਕੋਟ ਵਿਸਥਾਰਨ ਅਵਰ ਨਾ ਦੂਜਾ, ਕੋਟ ਮਹਿਮਾ ਜਾ ਕੀ ਨਿਰਮਲ ਹੰਸ। ਕੋਟ ਉਸਤਤ ਜਾ ਕੀ ਕਰਤ ਬਹਿਮੰਸ। ਕੋਟ ਪਰਲੋ ਓਪਤ ਨਿਮਖ ਮਾਹੇ। ਕੋਟ ਪਰਲੋ ਓਪਤ, ਇੱਥੇ ਵਿਸਰਾਮ ਲਾਉਣਾ ਹੈ, ਨਿਮਖ ਮਾਹੇ। ਕੋਟ ਗੁਣਾ ਤੇਰੇ ਗਣੇ ਨਾ ਜਾਹੇ। ਕੋਟ ਗੁਣਾ ਤੇਰੇ, ਇਹ ਵੀ ਵਿਸਰਾਮ ਤੇਰੇ ਪਦ ਤੇ ਹੈ, ਗਣੇ ਨਾ ਜਾਹੇ। ਕੋਟ ਗਿਆਨੀ ਕਥ ਗਿਆਨ, ਕੋਟ ਧਿਆਨੀ ਧਰਤ ਧਿਆਨ। ਕੋਟ ਤਪੀਸਰ ਤਪ ਹੀ ਕਰਤੇ, ਕੋਟ ਮੁਨੀਸਰ ਮੋਨ ਮਹਿ ਰਹਤੇ। ਅਵਗਤ ਨਾਥ ਅਗੋਚਰ ਸੁਆਮੀ, ਪੂਰ ਰਹਿਆ ਘਟ ਅੰਤਰਜਾਮੀ। ਇਹ ਘਟ ਪਦ ਤੇ ਵਿਸਰਾਮ ਹੈ, ਪੂਰ ਰਹਿਆ ਘਟ ਅੰਤਰਜਾਮੀ। ਜਾਤ ਕਤ ਦੇਖੋ ਤੇਰਾ ਵਾਸਾ, ਨਾਨਕ ਕਉ ਗੁਰ ਕੀਓ ਪ੍ਰਗਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।